आप congress पार्टी की रीढ़ की हड्डी हो, विचारधारा की लड़ाई है। गुरु एक तरफ गुरु नानक जी की विचारधारा।
ਮੈਂ ਪੁੱਛਣਾ ਚਾਹੁੰਦਾ gandhi ਜੀ ਅਤੇ rahul gandhi ਨੂੰ ਕਿ ਫਿਰ indra gandhi ਚੱਲੀ ਸੀ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ? ਆਜ਼ਾਦ ਹਿੰਦੁਸਤਾਨ 'ਚ ਇੱਕੋ ਲੀਡਰ ਹੋਇਆ, ਉਹ indra gandhi ਹੋਈ ਆ, ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਸਿੱਟ ਕੇ ਉੱਥੇ ਅਟੈਕ ਕਰਾਇਆ। ਆ ਕੇ ਪੋਤਰਾ ਭਾਸ਼ਣ ਦਿੰਦਾ ਸੀ ਤੇ ਮੈਨੂੰ ਫਿਰ ਉਹੀ ਗੱਲ ਯਾਦ ਆ ਗਈ। ਮੈਂ ਕਿਹਾ ਵਾਕਈ ਇਹ congress ਨੇ ਹੁਣ ਇਹਨੂੰ ਪਿੱਛੇ ਕਰਤਾ ਤੇ ਇਹਦੀ ਭੈਣ ਨੂੰ ਅੱਗੇ ਇਸੇ ਲਈ ਲਿਆਉਂਦੇ ਆ ਕਿ ਜਦ ਇਹ ਜੀ ਝੂਠੀਆਂ ਗੱਲਾਂ ਪੰਜਾਬ 'ਚ ਆ ਕੇ ਕਰਦੇ ਆ ਤੇ ਇਹਨੂੰ ਉਹਨਾਂ ਨੂੰ ਕੋਈ ਪੁੱਛਣ ਵਾਲਾ ਬਣੇ ਕਿ ਤੁਸੀਂ ਬੜੇ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲੇ ਸੋ। ਘਰ ਘਰ ਨੌਕਰੀ ਦਾ ਵਾਅਦਾ ਪੂਰਾ ਹੋਣਾ, ਮਗਰ ਉਦੋਂ ਵਾਅਦਾ ਕਰਨ ਵਾਲੇ ਵੀ ਉਹੋ ਜਿਹੇ ਸਨ। ਮੈਨੂੰ ਲੱਗਦਾ ਇੰਨੀ ਤਾਂ ਜਾਦੂਗਰਾਂ ਦੀ ਜਾਦੂਗਰੀ ਨਹੀਂ ਵੇਖਣ ਨੂੰ ਮਿਲੀ ਜਿੰਨਾ ਸਮਰਾਟ ਜਾਦੂਗਰ ਕਹਿੰਦੇ ਸੀ ਸਭ ਤੋਂ ਵੱਡਾ ਜਾਦੂਗਰ ਸੁਣਿਆ। ਤੇ ਸਭ ਤੋਂ ਵੱਡਾ ਜਾਦੂਗਰ ਜੇ ਕੋਈ ਪੰਜਾਬ 'ਚ ਹੈ ਤੇ ਆ ਖਜ਼ਾਨਾ ਮੰਤਰੀ ਜਾਂ ਉਹ ਦੂਜਾ ਮੰਤਰੀ ਜਿਹੜਾ ਮੀਟੂ ਦੇ ਚੱਕਰ 'ਚ ਫਸ ਗਿਆ ਸੀਗਾ, ਫਿਰ ਕੈਪਟਨ ਨੇ ਬਚਾ ਲਿਆ, ਕਿਹੜਾ ਪਤਾ ਨਾ।
congress ਦੇ ਕੌਮੀ ਪ੍ਰਧਾਨ rahul gandhi ਵੱਲੋਂ ਮੋਗਾ ਵਿਖੇ ਰੈਲੀ ਕੀਤੀ ਗਈ ਤਾਂ ਕੇਂਦਰ 'ਚ ਕਾਬਜ਼ ਭਾਜਪਾ ਤੇ ਨਿਸ਼ਾਨੇ ਸਾਧੇ ਜਾਣੇ ਲਾਜ਼ਮੀ ਸਨ। rahul gandhi ਨੇ ਆਪਣੇ ਭਾਸ਼ਣ ਦੌਰਾਨ ਭਾਜਪਾ ਤੇ ਪ੍ਰਧਾਨ ਮੰਤਰੀ narendra modi ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸਾਏ ਰਾਹ ਤੇ ਚੱਲਣ ਦੀ ਤਾਕੀਦ ਕਰ ਦਿੱਤੀ। ਪਰ ਹੁਣ rahul gandhi ਦੀ ਇਹ ਤਾਕੀਦ ਸ਼੍ਰੋਮਣੀ akali dal ਨੂੰ ਕੁਝ ਖਾਸ ਪਸੰਦ ਨਾ ਆਈ, ਜਿਸ ਤੋਂ ਤੈਸ਼ 'ਚ ਆਏ ਸੀਨੀਅਰ akali ਲੀਡਰ bikram majithia ਨੇ rahul gandhi ਤੋਂ ਲੈ indra gandhi ਤੱਕ ਖੂਬ ਤੰਜ ਕੱਸੇ। majithia ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਵਾਉਣ ਵਾਲੀ indra gandhi ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰਾਹ ਤੇ ਹੀ ਚੱਲੀ ਹੋਣੀ ਹੈ।
ਕੱਲ ਮੈਂ ਸੁਣ ਰਿਹਾ ਸੀ rahul gandhi ਜੀ ਕੀ ਕਹਿ ਰਹੇ ਸਨ, ਕਹਿੰਦੇ ਜੀ ਆਪਣਾ modi ਜਾਂ ਭਾਰਤੀ ਜਨਤਾ ਪਾਰਟੀ ਦਾ ਨਾਂ ਲੈ ਕੇ ਕਹਿੰਦੇ ਕਿ ਇਹ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ gandhi ਜੀ ਅਤੇ rahul gandhi ਨੂੰ ਕਿ ਫਿਰ indra gandhi ਚੱਲੀ ਸੀ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ? ਅੱਜ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਸ਼੍ਰੀ ਹਰਮੰਦਰ ਸਾਹਿਬ ਜਿੱਥੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ, ਜਿੱਥੇ ਹਰੇਕ ਦੇ ਸਤਿਕਾਰ ਦੀ ਗੱਲ ਹੋਈ ਹੈ, ਜੇ ਉਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕਿਸੇ ਨੇ ਕੀਤੀ ਅੱਜ ਤੱਕ, ਤੇ ਅਹਿਮਦ ਸ਼ਾਹ ਅਬਦਾਲੀ, ਜ਼ਕਰੀਆ ਖਾਂ ਤੇ ਆਜ਼ਾਦ ਹਿੰਦੁਸਤਾਨ 'ਚ ਇੱਕੋ ਲੀਡਰ ਹੋਇਆ, ਉਹ indra gandhi ਹੋਈ ਹੈ, ਜਿਹਨੇ ਸ਼੍ਰੀ ਹਰਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਸਿੱਟ ਕੇ ਉੱਥੇ ਅਟੈਕ ਕਰਾਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਤੇ ਆ ਕੇ ਪੋਤਰਾ ਭਾਸ਼ਣ ਦਿੰਦਾ ਸੀ। ਤੇ ਮੈਨੂੰ ਫਿਰ ਉਹੀ ਗੱਲ ਯਾਦ ਆ ਗਈ, ਮੈਂ ਕਿਹਾ ਵਾਕਈ ਇਹ congress ਨੇ ਹੁਣ ਇਹਨੂੰ ਪਿੱਛੇ ਕਰਤਾ ਤੇ ਇਹਦੀ ਭੈਣ ਨੂੰ ਅੱਗੇ ਇਸੇ ਲਈ ਲਿਆਉਂਦੇ ਆ ਕਿ ਜਦ ਇਹ ਜੀ ਝੂਠੀਆਂ ਗੱਲਾਂ ਪੰਜਾਬ 'ਚ ਆ ਕੇ ਕਰਦੇ ਆ ਤੇ ਇਹਨੂੰ ਉਹਨਾਂ ਨੂੰ ਕੋਈ ਪੁੱਛਣ ਵਾਲਾ ਬਣੇ ਕਿ ਤੁਸੀਂ ਬੜੇ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲੇ ਸੋ।
ਨਾ ਸਿਰਫ ਕੌਮੀ ਪ੍ਰਧਾਨ ਸਗੋਂ bikram majithia ਦੇ ਨਿਸ਼ਾਨੇ ਤੇ ਆਪਣਾ ਰਿਸ਼ਤੇਦਾਰ ਯਾਨੀ manpreet badal ਵੀ ਰਿਹਾ। ਤੁਸੀਂ ਖੁਦ ਸੁਣੋ ਮਜੀਠੀਆ ਨੇ ਕਿਵੇਂ manpreet badal ਦਾ ਭਰੀ ਸਭਾ 'ਚ ਮਜ਼ਾਕ ਉਡਾਇਆ।
ਕੈਪਟਨ ਅਮਰਿੰਦਰ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਅੱਜ ਨੌਜਵਾਨ ਆਏ ਆ, ਵੱਖ-ਵੱਖ ਪਿੰਡਾਂ ਤੋਂ ਆਏ ਹੋ ਤੁਸੀਂ, ਤੇ ਸੱਤ ਐਮ ਐਲ ਏ ਇੱਥੋਂ congress ਦੇ ਜਿੱਤੇ ਆ, ਤੇ ਸੁਭਾਵਿਕ ਹੈ ਤੁਹਾਡੇ ਤਾਂ ਹਰ ਘਰ 'ਚ ਦੋ ਦੋ ਨੌਕਰੀਆਂ ਦੇ ਕੇ ਗਏ ਹੋਣੇ। ਦੇ ਕੇ ਗਏ ਆ ਕਿ ਨਹੀਂ ਦੇ ਕੇ ਗਏ? ਆ ਜਿਹੜੇ ਚੁੱਪ ਜੇ ਬੈਠੇ ਆ, ਮੈਨੂੰ ਲੱਗਦਾ ਮਿਲ ਗਈਆਂ ਨੇ। ਮਿਲ ਗਈਆਂ ਕਿ ਨਹੀਂ ਮਿਲੀਆਂ ਨੌਕਰੀਆਂ? ਤੇ ਕੈਪਟਨ rahul gandhi ਕੱਲ ਕਹਿੰਦਾ ਸੀਗਾ, ਦੇਖੋ ਅਸੀਂ ਤਾਂ ਸਾਰੇ ਵਾਅਦੇ ਪੂਰੇ ਕਰਤੇ। ਮੈਨੂੰ ਹੈਰਾਨਗੀ ਹੁੰਦੀ ਹੈ, ਨੌਕਰੀ ਤਾਂ ਕੀ ਦੇਣੀ ਸੀ, ਇਹਨਾਂ ਨੇ ਵਾਅਦਾ ਕਰਤਾ ਆ ਨੌਕਰੀਆਂ ਦਾ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਜਦੋਂ ਵਾਅਦਾ ਹੋ ਰਿਹਾ ਸੀ। ਤੇ ਝੂਠ ਬੋਲਣ ਵਾਲਾ ਵੀ ਅੱਜ ਖਜ਼ਾਨਾ ਮੰਤਰੀ ਬਣਿਆ ਜਿਹਨੇ ਇਹ ਚੋਣ ਮੈਨੀਫੈਸਟੋ ਤਿਆਰ ਕੀਤਾ। ਜਦੋਂ ਕਿਸੇ ਦੁਕਾਨ ਤੇ ਸੌਦਾ ਲੈਣ ਜਾਂਦੇ ਹੋ ਨਾ, ਤੇ ਬੜੀ ਵਾਰੀ ਪੁੱਛਦੇ ਹੋ ਕਿ ਇਹ ਡੁਪਲੀਕੇਟ ਹੈ ਕਿ ਠੀਕ ਹੈ। ਕਈ ਵਾਰੀ ਤਾਂ ਪੁੱਛਦੇ ਹੋ ਇਹ ਜਾਪਾਨ 'ਚ ਬਣਿਆ ਕਿ ਮੇਡ ਇਨ ਚਾਈਨਾ। ਤੇ ਕੀ ਗੱਲ ਹੋ ਗਈ, ਵੋਟਾਂ ਪਾਉਣ ਤੋਂ ਪਹਿਲਾਂ ਨਾ ਧਿਆਨ ਦਿੱਤਾ ਕਿ ਇਹ ਚੋਣ ਮੈਨੀਫੈਸਟੋ ਅਸਲ ਹੈ ਕਿ ਨਕਲ ਹੈ। ਜਿਵੇਂ ਸੱਚੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਕਹਿੰਦੇ ਖਜ਼ਾਨਾ ਖਾਲੀ ਹੈ। ਜਦੋਂ ਕਿਸੇ ਕਿਸੇ ਗਰੀਬ ਨੂੰ ਕੁਝ ਦੇਣਾ ਹੋਵੇ ਤੇ ਖਜ਼ਾਨਾ ਖਾਲੀ ਹੋ ਜਾਂਦਾ। ਕੱਲ ਕਰੋੜਾਂ ਰੁਪਈਆ ਖਜ਼ਾਨੇ ਦਾ ਲੁਟਾਤਾ, ਇੱਕ ਰੁਪਈਆ congress ਪਾਰਟੀ ਨੇ ਨਹੀਂ ਦਿੱਤਾ। ਪੰਜਾਬ ਦੇ ਖਜ਼ਾਨੇ ਚੋਂ ਬੱਸਾਂ ਆਈਆਂ, ਪੰਜਾਬ ਦੇ ਖਜ਼ਾਨੇ ਚੋਂ ਰੋਟੀ ਦਾ ਪ੍ਰਬੰਧ ਹੋਇਆ, ਪੰਜਾਬ ਦੇ ਖਜ਼ਾਨੇ ਤੋਂ ਸਾਰੇ ਉੱਥੇ ਇੰਤਜ਼ਾਮ ਹੋਏ। ਮਗਰ ਜਦ ਕਿਸੇ ਕਰਜ਼ੇ ਦੀ ਮਾਫੀ ਦੀ ਗੱਲ ਆਉਂਦੀ ਹੈ ਤੇ ਕਹਿੰਦੇ ਖਜ਼ਾਨਾ ਖਾਲੀ। ਨੌਕਰੀ ਦਾ ਵਾਅਦਾ ਕੀਤਾ ਸੀ, ਜਿਹੜੀ ਗੱਲ ਮੈਂ ਕਰਦਾ ਸੀ, ਕਦੇ ਕਿਸੇ ਨੇ ਹਿਸਾਬ ਲਾਇਆ ਕਿ ਘਰ ਘਰ ਨੌਕਰੀ ਦਾ ਮਤਲਬ ਕੀ ਹੁੰਦਾ?
ਪੰਜਾਬ ਸਾਰੇ 'ਚ ਸੱਠ ਲੱਖ ਘਰ ਹੈ। ਸੱਠ ਲੱਖ ਘਰ ਮਤਲਬ ਫੇਰ ਤਿੰਨ ਕਰੋੜ ਦੀ ਆਬਾਦੀ ਦਾ ਹਿਸਾਬ ਪੂਰਾ ਹੁੰਦਾ ਹੈ ਤੇ ਪੰਜਾਂ ਸਾਲਾਂ 'ਚ ਸੱਠ ਮਹੀਨੇ ਹੁੰਦੇ ਆ। ਹਰ ਮਹੀਨੇ ਹਰ ਘਰ ਨੌਕਰੀ ਦਾ ਮਤਲਬ ਹੋ ਗਿਆ ਕਿ ਹਰ ਮਹੀਨੇ ਇੱਕ ਲੱਖ ਨੌਕਰੀ ਹਰ ਮਹੀਨੇ ਜਾਊਗੀ ਤੇ ਕਾਂ ਕਿਥੇ ਘਰ ਘਰ ਨੌਕਰੀ ਦਾ ਵਾਅਦਾ ਪੂਰਾ ਹੋਣਾ। ਮਗਰ ਉਦੋਂ ਵਾਅਦਾ ਕਰਨ ਵਾਲੇ ਵੀ ਉਹੋ ਜਿਹੇ ਸਨ, ਮੈਨੂੰ ਲੱਗਦਾ ਇੰਨੀ ਤਾਂ ਜਾਦੂਗਰਾਂ ਦੀ ਜਾਦੂਗਰੀ ਨਹੀਂ ਵੇਖਣ ਨੂੰ ਮਿਲੀ ਜਿੰਨਾ ਸਮਰਾਟ ਜਾਦੂਗਰ ਕਹਿੰਦੇ ਸੀ। ਸਭ ਤੋਂ ਵੱਡਾ ਜਾਦੂਗਰ ਸੁਣਿਆ ਕਿ ਉਹਦੀ ਜਾਦੂਗਰੀ ਦੀ ਕੋਈ ਬਦਲ ਨਹੀਂ, ਮਗਰ ਮੈਂ ਕਹਿ ਸਕਦਾ ਅੱਜ ਦੇ ਸਭ ਤੋਂ ਵੱਡਾ ਜਾਦੂਗਰ ਜੇ ਕੋਈ ਪੰਜਾਬ 'ਚ ਹੈ ਤੇ ਆ ਖਜ਼ਾਨਾ ਮੰਤਰੀ ਜਾਂ ਉਹ ਦੂਜਾ ਮੰਤਰੀ ਜਿਹੜਾ ਮੀਟੂ ਦੇ ਚੱਕਰ 'ਚ ਫਸ ਗਿਆ ਸੀਗਾ, ਫਿਰ ਕੈਪਟਨ ਨੇ ਬਚਾ ਲਿਆ। ਕਿਹੜਾ ਪਤਾ ਨਾ? ਸੁਖਬੀਰ ਜੀ ਨੇ ਪੁੱਛ ਲਿਆ ਉਹਨੂੰ ਕਿ capt amrinder singh ਦੀ ਸਭ ਤੋਂ ਵੱਡੀ ਪ੍ਰਾਪਤੀ ਦੱਸ ਦੇ, ਤੇ ਕਹਿੰਦਾ ਜੀ capt amrinder singh ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਸੜਕਾਂ ਤੇ ਸਭ ਤੋਂ ਵੱਧ ਪੱਚ ਸਾਡੀ ਵੇਲੇ ਲੱਗੇ। ਚੰਨੀ ਦਾ ਜਵਾਬ ਆਇਆ ਸੀ। ਤੇ ਇਹ ਜੇ ਵਜ਼ੀਰ ਹੁਣ ਗੱਲਾਂ ਕਰਦੇ ਆ, ਮੈਂ ਪੁੱਛਣਾ ਚਾਹੁੰਦਾ ਸਾਰਾ ਕੁੱਲ ਮੁਲਾਜ਼ਮ ਪੰਜਾਬ ਸਰਕਾਰ ਦਾ ਕਿਸੇ ਨੂੰ ਪਤਾ ਕਿੰਨਾ ਕਿੰਨਾ ਨਹੀਂ? ਸਵਾ ਤਿੰਨ ਲੱਖ ਮੁਲਾਜ਼ਮ ਹੈ ਕੁੱਲ ਪੰਜਾਬ ਦਾ, ਤਿੰਨ ਲੱਖ ਬੋਰਡ ਕਾਰਪੋਰੇਸ਼ਨਾਂ ਦਾ, ਸਵਾ ਛੇ ਲੱਖ ਗਿਣਤੀ ਬਣਦੀ ਹੈ, ਤੇ ਫਿਰ ਸੱਠ ਲੱਖ ਨੂੰ ਨੌਕਰੀ ਕਿੱਥੋਂ ਦੇ ਦੇਣੀ ਸੀ? ਦੋ ਸਾਲ ਨਿਕਲ ਗਏ ਆ, ਸੱਤ ਐਮ ਐਲ ਏ ਇੱਥੋਂ ਬਣੇ ਆ, ਦੁਆਬੇ ਵਾਲਿਆਂ ਨੂੰ ਤਾਂ ਕੁਝ ਮਿਲਿਆ ਨਹੀਂ। ਆ ਦੋ ਬੇਰੋਜ਼ਗਾਰ ਬੜੇ ਲੋੜਵੰਦ ਸੀ, ਇੱਕ ਤਾਂ ਬੇਅੰਤ ਸਿੰਘ ਦਾ ਪੋਤਰਾ, ਉਹਨਾਂ ਨੂੰ ਦੇ ਦਿੱਤੀ ਨੌਕਰੀ, ਡਿਪਟੀ ਬਣਾਤਾ। ਪਤਾ ਕਿ ਨਹੀਂ ਪਤਾ? ਜਿਨ੍ਹਾਂ ਜਿਨ੍ਹਾਂ ਨੂੰ ਪਤਾ ਦੱਸ ਦਿਓ, ਨਹੀਂ ਪਤਾ ਤੇ ਦੱਸ। ਉਹਨਾਂ ਤੋਂ ਵੱਧ ਬੇਰੋਜ਼ਗਾਰ ਤਾਂ ਕੋਈ ਨਹੀਂ ਹੋਣਾ। ਫਿਰ ਇੱਕ ਮੁੰਡਾ ਐਮਪੀ ਬਣਿਆ ਬਿੱਟੂ, ਦੂਜਾ ਐਮਐਲਏ ਬਣਿਆ, ਇੱਕੋ ਹੀ ਰਹਿ ਗਿਆ ਸੀ ਘਰੇ ਵਿਹਲਾ। ਹੈ ਵੀ ਥੋੜੇ ਦੂਜੇ ਕੰਮ ਵਾਲੇ, ਕਾਤੀਆ ਕਾਂਡ ਵਾਲਿਆਂ ਨੇ ਮਸ਼ਹੂਰੀ ਆ ਉਹਨਾਂ ਦੀ। ਉਹਨੂੰ ਨੌਕਰੀ ਦੇ ਦਿੱਤੀ ਚੱਕ ਕੇ। ਉਮਰ ਵੀ ਵੱਧ ਗਈ ਸੀ, ਪੜ੍ਹਾਈ ਵੀ ਘੱਟ ਸੀ। ਤੁਸੀਂ ਨੌਕਰੀ ਲੈਣ ਚਲੇ ਜਾਓ, ਮੁੰਡੇ ਨੂੰ ਭਾਵੇਂ ਪੀ ਐਚ ਡੀ ਕੀਤੀ ਹੋਵੇ, ਅੱਜ ਹੀ ਦਾ ਹਲਕਾ ਮੈਨੂੰ ਲੱਗਦਾ ਆ, ਆ ਗਿਲਜੀਆਂ ਸਾਹਿਬ ਦਾ ਹੀ ਹਲਕਾ ਜੀ ਇਹ, ਆ ਉਹਦੇ ਕੋਲ ਹੀ ਭੇਜ ਕੇ ਤਜਰਬਾ ਕਰ ਲਿਓ। ਉਹਦੇ ਕੋਲ ਪੀ ਐਚ ਡੀ ਵਾਲਾ ਨਿਆਣਾ ਭੇਜ ਦਿਓ ਤੇ ਕਾਗਜ਼ ਧਿਆਨ ਨਾਲ ਵੇਖ ਕੇ ਕਰੂ। ਨਾ ਨਾ ਕਹਿੰਦਾ ਇਹਦੀ ਤਾਂ ਹਲੇ ਘੱਟ ਪੜਿਆ, ਨੰਬਰ ਕਿੰਨੇ ਆਏ? ਜੇ ਕਿਤੇ ਮਾਪਿਆਂ ਨੇ ਕਹਿਤਾ ਨਾ ਕਿ ਨੱਬੇ ਪਰਸੈਂਟ ਆਏ ਆ, ਨਹੀਂ ਨਹੀਂ ਕਹਿੰਦਾ ਪਚਾਨਵੇਂ ਆਉਣੇ ਸੀ ਫੇਰ ਮਿਲਦੀ ਹੁੰਦੀ। ਉਹਨੂੰ ਤਾਂ ਭਾਵੇਂ ਪਚਾਨਵੇਂ ਵਾਲੇ ਨਿਆਣੇ ਨੂੰ ਤੁਹਾਡੇ ਨੂੰ ਨਾ ਮਿਲੇ, ਤੇ ਉਹ ਉੱਥੇ ਘਰੇ ਲਟਿਆ ਸੀ ਬਿਆਨ ਸੌ ਦਾ ਮੁੰਡਾ, ਉਹਨੂੰ ਨੌਕਰੀ ਪੱਕੀ ਕਰਤੀ। ਬੇਰੋਜ਼ਗਾਰ ਸਨ ਨਾ, ਇੱਕੋ ਹੀ ਰਹਿ ਗਿਆ ਸੀ, ਦੂਜਾ ਤਾਂ ਐਮਪੀ ਬਣ ਗਿਆ।
ਇੱਥੇ ਹੀ ਬਸ ਨਹੀਂ, bikram majithia ਨੇ congress ਵੱਲੋਂ ਰੱਖੇ ਕਿਸਾਨ ਕਰਜ਼ਾ ਮੁਆਫੀ ਸਮਾਗਮਾਂ ਤੇ ਵੀ ਖੂਬ ਤੰਜ ਕੱਸੇ।
ਤੇ ਜਦੋਂ ਆ ਕਿਸਾਨੀ ਦੇ ਪ੍ਰੋਗਰਾਮ ਹੋਏ ਆ, ਪਤਾ ਨਹੀਂ ਤੁਹਾਡੇ ਇੱਥੇ ਚੈੱਕ ਵੰਡ ਕੇ ਗਏ ਕਿ ਨਹੀਂ ਗਏ। ਤੁਸੀਂ ਹਾਲੇ ਤਾਂ ਚਲੋ ਚੰਗੇ ਰਹਿ ਗਏ, ਵੈਸੇ ਨਹੀਂ ਗਏ। ਪਹਿਲਾਂ ਮਾਨਸੇ ਵੰਡਿਆ ਸੀ ਸਭ ਤੋਂ ਪਹਿਲਾਂ ਚੈੱਕ ਜਾ ਕੇ, ਉੱਥੇ ਗੀਤ ਪਤਾ ਕਿਹੜਾ ਸੁਣਾਉਂਦੇ ਸੀ ਸਟੇਜ ਤੋਂ?
ਵਿਚਾਰੇ ਕਿਸਾਨ ਖੁਦਕੁਸ਼ੀ ਕਰ ਰਹੇ ਆ, ਨੌ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਿਆ, ਕਰਜ਼ਾ ਮਾਫ ਨਹੀਂ ਹੋ ਰਿਹਾ, ਧੋਖਾ ਹੋ ਰਿਹਾ। ਤੇ ਸਟੇਜ ਤੋਂ ਸੁਣਾਉਂਦੇ ਸੀ ਕਾਂਗਰਸੀ, ਇਸ਼ਕ ਦਾ ਗਿੱਧਾ ਪੈਂਦਾ ਨਹੀਂ, ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਮੈਂ ਹੈਰਾਨ ਹੋ ਗਿਆ ਕਿ ਜਿਹੜਾ ਥੱਲੇ ਕਿਸਾਨ ਬੈਠਿਆ ਸੀ, ਉਹ ਵਿਚਾਰਾ ਉਹਦੇ ਦਰਦ ਨੂੰ ਇਹ ਕਾਂਗਰਸੀ ਉੱਤੋਂ ਇਸ ਤਰ੍ਹਾਂ ਬਿਆਨ ਕਰਦੇ ਸਨ। ਫਿਰ ਚਲੇ ਗਏ ਜੀ ਮਾਨਸੇ ਤੋਂ ਬਾਅਦ ਪ੍ਰੋਗਰਾਮ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਰੱਖ ਲਿਆ। ਉੱਥੇ ਇਹ ਨਹੀਂ ਕਿ ਕੋਈ ਢਾਡੀ ਲਾ ਕੇ ਗੁਰੂ ਸਾਹਿਬ ਦੀਆਂ ਵਾਰਾਂ ਸੁਣਾਉਂਦੇ, ਉੱਥੇ ਗੀਤ ਕਿਹੜਾ ਲਾ ਲਿਆ, ਲਾ ਕੇ ਦੋ ਪੈਗ ਬੱਲੀਏ। ਕਿਹੜਾ ਅੱਗੇ ਕਿਵੇਂ ਹੁੰਦਾ ਜੀ? ਆ ਦੱਸੀ ਮਾੜਾ ਜਿਹਾ ਕਿਹੜੇ ਤੂੰ ਲੱਗਦਾ ਪਾਉਂਦਾ ਰਿਹਾ। ਕਹਿੰਦਾ ਪੈਂਦੇ ਭੰਗੜੇ ਗੱਡੀ ਦੀ ਡਿੱਕੀ ਖੋਲ ਕੇ। ਤੂੰ ਤਾਂ ਨਹੀਂ ਨਾ ਇਹ ਜੇ ਭੰਗੜੇ ਪਾਉਂਦਾ, ਲੱਗਦਾ ਤਾਂ ਨਹੀਂ ਵੈਸੇ ਇਹ ਜਿਹਾ। ਭਰਾਵੋ, ਚਲੋ ਜਿਹਨੇ ਜਿਹੇ ਜਿਹਾ ਗਿੱਧਾ ਭੰਗੜਾ ਪਾਉਣਾ ਪਾਓ, ਮਗਰ ਕੀ ਕਿਸਾਨੀ ਦੇ ਪ੍ਰੋਗਰਾਮ 'ਚ ਲੱਖਾਂ ਰੁਪਈਆ ਤੁਸੀਂ ਸਿੰਗਰ ਨੂੰ ਕਦੇ ਕੋਲ ਕਲਚਰਲ ਪ੍ਰੋਗਰਾਮ ਹੋਵੇ ਹੋਵੇ ਇਹ ਜੇ ਗਾਣੇ ਸ਼ੋਭਦੇ ਵੀ ਆ, ਚਲੋ ਜਿਹਨੂੰ ਜਿਹੜੀ ਚੀਜ਼ ਸੁਣਨ ਦਾ ਸ਼ੌਂਕ ਹੈ ਉਹ ਸੁਣੇ, ਮਗਰ ਜਿਹੜੀ ਕਿਸਾਨੀ ਅੱਜ ਕਰਜ਼ੇ ਥੱਲੇ ਹੈ, ਜਿਹੜੀ ਕਿਸਾਨੀ ਦਾ ਕਰਜ਼ਾ ਨਹੀਂ ਮਾਫ ਹੋ ਰਿਹਾ, ਜਿਨ੍ਹਾਂ ਦੇ ਜੀ ਦੇ ਟੁਕੜੇ ਕੋਈ ਪਿਓ ਖੁਦਕੁਸ਼ੀ ਕਰ ਰਿਹਾ, ਕਿਸੇ ਦਾ ਦਾਦਾ ਖੁਦਕੁਸ਼ੀ ਕਰ ਰਿਹਾ, ਤੇ ਉੱਥੇ ਜਾ ਕੇ ਇਹ ਜੇ ਗੀਤ ਲਾਉਣੇ ਕਿ ਅਗਲੇ ਦੇ ਨਮਕ ਨੇ ਨੂਨ, ਆਪਣੇ ਅਗਲੇ ਦੇ ਜ਼ਖਮਾਂ 'ਚ ਨੂਨ, rubbing salt in the wounds ਨਹੀਂ ਵਾਲੀ ਗੱਲ ਹੋ ਗਈ ਕਿ ਅਗਲੇ ਦੇ ਜ਼ਖਮਾਂ 'ਚ ਨੂਣ ਮਲਣ ਵਾਲਾ ਕੰਮ ਅੱਜ ਉੱਥੇ ਸ਼ੁਰੂ ਕਰਤਾ।
ਜ਼ਿਕਰਯੋਗ ਹੈ ਕਿ ਬੀਤੇ ਦਿਨ punjab congress ਵੱਲੋਂ ਲੋਕ ਸਭਾ ਚੋਣਾਂ ਦੇ ਆਗਾਜ਼ ਲਈ ਮੋਗਾ ਵਿਖੇ ਚੋਣ ਰੈਲੀ ਰੱਖੀ ਗਈ ਸੀ, ਪਰ ਬਾਅਦ ਵਿੱਚ congress ਵੱਲੋਂ ਇਸ ਨੂੰ ਕਿਸਾਨ ਕਰਜ਼ ਮੁਆਫੀ ਪ੍ਰੋਗਰਾਮ ਵਿੱਚ ਤਬਦੀਲ ਕਰ ਦਿੱਤਾ ਗਿਆ, ਕਿਉਂਕਿ rahul gandhi ਦੀ ਜਿਸ ਰੈਲੀ ਦੇ ਲਈ ਥਾਂ ਵਰਤੀ ਜਾਣੀ ਸੀ, ਉਸ ਥਾਂ ਦੇ ਲਈ ਕਿਸਾਨਾਂ ਨੂੰ ਮੁਆਵਜ਼ਾ ਸਰਕਾਰੀ ਖਜ਼ਾਨੇ ਚੋਂ ਦਿੱਤਾ ਜਾਣਾ ਸੀ। Bureau report, Punjabi Lok channel.